ਮੈਂ ਗੁਰਪਿਆਰ ਸਿੰਘ ਭੱਟੀ ਪਿਛਲੇ 18 ਦਿਨਾਂ ਤੋਂ ਸਿਵਲ ਸਰਜਨ ਬਰਨਾਲਾ ਦੇ ਦਫ਼ਤਰ ਦੇ ਮੂਹਰੇ ਲੱਕੜਾਂ ਦੀ ਚਿਤਾ ਬਣਾ ਕੇ ਧਰਨੇ ਤੇ ਬੈਠਾਂਗਾ ਤੇ ਬਹੁਤ ਠੰਡੇ, ਇੱਕ ਤਾਂ ਬਹੁਤ ਕਹਿਰ ਦੀ ਠੰਡ ਪੈ ਰਹੀ ਹੈ, ਉੱਤੋਂ ਸਿਵਲ ਸਰਜਨ ਤੇ ਪੜਤਾਲੀਆ ਕਮੇਟੀ ਜਿਹੜੀ ਆ ਉਹ ਠੰਡੇ ਸੁਭਾਅ ਨਾਲ ਕੰਮਕਾਰ ਕਰ ਰਹੀ ਹੈ ਪੜਤਾਲੀਆ। ਤੇ ਅੱਜ ਮੈਂ ਉਹਨਾਂ ਨੂੰ ਫਿਰ ਮਿਲਿਆ ਵੀ 23-24 ਨੂੰ ਮੇਰੇ ਬਿਆਨ ਲਏ ਸੀਗੇ ਤੇ ਜਿਹੜੇ ਮੇਰੇ ਬਕਾਏ ਰਹਿੰਦੇ ਨੇ ਕਮ ਸੇ ਕਮ ਉਹਦੀ ਤਾਂ ਕੋਈ ਲਿਖਤ ਦਿਓ। ਤਾਂ ਉਹਨਾਂ ਨੇ ਆਸ਼ਵਾਸਨ ਦਵਾਇਆ ਵੀ ਮੰਗਲਵਾਰ ਨੂੰ ਆਪਣੇ ਕੀ ਕਹਿੰਦੇ ਨੇ ਤੁਹਾਨੂੰ ਜਿਹੜੇ ਤੁਹਾਡੇ ਬਕਾਏ ਰਹਿੰਦੇ ਨੇਗੇ ਉਸ ਦੀ ਕੀ ਪੜਤਾਲ ਕੱਢੀ ਹੈ ਉਹਦੀ ਕਾਪੀ ਦਿੱਤੀ ਜਾਵੇਗੀ। ਤੇ ਅਜੇ ਡੀਸੀ ਸਾਹਿਬ ਵੱਲੋਂ ਆਈ ਪੜਤਾਲ ਦੇ ਸੰਬੰਧ ਦੇ ਵਿੱਚ ਵੀ ਮੈਨੂੰ ਕੋਈ ਸਪਸ਼ਟੀਕਰਨ ਦੀਆਂ ਕਾਪੀਆਂ ਨਹੀਂ ਦਿੱਤੀਆਂ ਤੇ ਉਮੀਦ ਕਰਦੇ ਹਾਂ ਵੀ ਆਪਣੇ ਕੀ ਕਹਿੰਦੇ ਇਮਾਨਦਾਰੀ ਨਾਲ ਪੂਰੀ ਪੜਤਾਲ ਕਰਨਗੇ ਤੇ ਮੈਨੂੰ ਪੜਤਾਲੀਆ ਰਿਪੋਰਟ ਮੰਗਲਵਾਰ ਨੂੰ ਦੇਣਗੇ। ਅਗਰ ਪੜਤਾਲੀਆ ਰਿਪੋਰਟਾਂ ਦੇ ਵਿੱਚ ਤਰੁੱਟੀਆਂ ਪਾਈਆਂ ਗਈਆਂ, ਤਸੱਲੀ ਬਖਸ਼ ਰਿਪੋਰਟਾਂ ਨਾ ਹੋਈਆਂ, ਤਾਂ ਇਹ ਧਰਨਾ ਆਪਣੇ ਕੀ ਕਹਿੰਦੇ ਇਸੇ ਪ੍ਰਕਾਰ ਚੱਲਦਾ ਰਹੇਗਾ ਤੇ ਭੁੱਖ ਹੜਤਾਲ 'ਚ ਤਬਦੀਲ ਕਰ ਦਿੱਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਸਿਵਲ ਸਰਜਨ ਬਰਨਾਲਾ ਦੀ ਨਿੱਜੀ ਤੌਰ ਤੇ ਹੋਵੇਗੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਜੀ। ਧੰਨਵਾਦ।